ਬਦਲਾਵ ਦਾ ਫਲਸਫਾ। ਮੇਰੇ ਪਿੰਡ ਘਰ ਦੇ ਵਿਹੜੇ ਵਿੱਚ ਛੇ ਸੱਤ ਫੁੱਟ ਉੱਚਾ ਰੁੰਡ ਮਰੁੰਡ ਇੱਕ ਦੋਸਾਂਗ ਖੜ੍ਹਾ ਸੀ, ਜਿਹਦੇ ਨਾਲ ਦਸ ਪੰਦਰਾਂ ਸੁੱਕ ਕੇ ਕਾਲੇ ਹੋਏ ਪੱਤੇ ਚਾਮ ਚੜਿੱਕਾਂ ਵਾਂਗ ਲਮਕਦੇ ਨਜ਼ਰ ਆਉਂਦੇ ਸੀ। ਮੈਂ ਮੇਰੀ ਮਾਂ ਨੂੰ ਪੁੱਛਿਆ, ਇਹ ਕਾਹਦਾ ਰੁੱਖ ਹੈ? ਮਾਂ ਨੇ ਦੱਸਿਆ, ਅਰਜਨ ਦਾ। ਬੜਾ ਹਰਿਆ ਭਰਿਆ ਸੀ, ਨਖੁੱਟੀਆਂ ਲੂਆਂ ਨੇ ਝੁਲਸਾ ਕੇ ਰੁੰਡ ਮਰੁੰਡ ਬਣਾ ਦਿੱਤਾ। ਮੈਂ ਲਮਕਦੇ ਸੁੱਕੇ ਪੱਤਿਆਂ ਨੂੰ ਤੱਕਿਆ ਤੇ ਸੋਚਿਆ ਕਿ ਕਿੰਨਾ ਮੁਸ਼ਕਿਲ ਹੁੰਦਾ ਹੋਵੇਗਾ ਤੱਤੀਆਂ ਹਵਾਵਾਂ ਨਾਲ ਮੱਥਾ ਲਾਉਣਾ। ਮੇਰਾ ਮਨ ਮਸੋਸ ਕੇ ਰਹਿ ਗਿਆ। ਇੱਕ ਦੋ ਦਿਨਾਂ ਬਾਅਦ ਹਲਕੀ ਕਿਨਮਿਨ ਨਾਲ ਮੌਸਮ ਦਾ ਮਿਜਾਜ ਪਰਤਿਆ ਤੇ ਮੈਂ ਵੇਖਿਆ ਕਿ ਉਸ ਰੁੰਡ ਮਰੁੰਡ ਨੂੰ ਢੱਕਣ ਲਈ ਕੁਝ ਨਵੇਂ ਪੱਤੇ ਆਉਣ ਲੱਗੇ। ਤਰਕਾਲਾਂ ਵੇਲੇ ਇੱਕ ਪਾਸੇ ਮੈਂ ਨੀਝ ਲਾ ਕੇ ਤੱਕਦਾ ਰਿਹਾ ਰੁੱਖ ਦੀ ਵੱਧਦੀ ਹਰਿਆਲੀ ਨੂੰ ਤੇ ਦੂਜੇ ਪਾਸੇ ਢਲਾਨ ਤੇ ਜਾ ਕੇ ਡੁੱਬਣ ਨੂੰ ਤਿਆਰ ਸੂਰਜ ਨੂੰ, ਜੋ ਹਲਕੇ ਸੰਦੂਰੀ ਰੰਗ ਦਾ ਇੱਕ ਵੱਡਾ ਜਿਹਾ ਗੇਂਦ ਲੱਗਿਆ, ਜਿਹਦੇ ਨਾਲ ਖੇਡਣ ਨੂੰ, ਉਹਨੂੰ ਹੱਥਾਂ 'ਚ ਫੜਨ ਨੂੰ ਮੇਰਾ ਮਨ ਲੋਚਿਆ। ਮੈਂ ਜਦੋਂ ਬਹੁਤ ਨੇੜਿਓਂ ਨਵੇਂ ਆ ਰਹੇ ਪੱਤਿਆਂ ਨੂੰ ਹੈਰਾਨੀ ਨਾਲ ਦੇਖਿਆ ਤੇ ਤੱਕਿਆ ਅੱਜ ਹੀ ਫੁੱਟੀਆਂ ਨਵੀਆਂ ਕਰੂੰਬਲਾਂ ਨੂੰ। ਇਹਨਾਂ ਦਾ ਰੰਗ ਲਾਲ ਸੀ, ਲਾਲ ਲਹੂ ਵਰਗਾ। ਲੱਗਿਆ ਇਹ ਨਵਾਂ ਲਹੂ ਹੈ ਜੋ ਮੱਥਾ ਲਾਏਗਾ ਆਉਣ ਵਾਲੇ ਸਮੇਂ ਵਿੱਚ ਸੂਰਜ ਨਾਲ। ਕੁਝ ਦਿਨਾਂ ਬਾਅਦ ਤੱਤੀਆਂ ਹਵਾਵਾਂ ਫਿਰ ਵਗੀਆਂ। ਭਾਵੇਂ ਉਸ ਰੁੱਖ ਦੇ ਨਵੇਂ ਆਏ ਪੱਤਿਆਂ ਵਿੱਚੋਂ ਵੀ ਕੁਝ ਕੁ ਪੱਤੇ ਝੁਲਸੇ, ਪਰ ਨਵਿਆਂ ਨੇ ਹਾਰ ਨਹੀਂ ਮੰਨੀ। ਲੂ ਦੇ ਥਪੇੜੇ ਜਿੰਨੇ ਵੱਜ ਵੱਜਦੇ ਰਹੇ, ਉਹਨਾਂ ਦੀ ਗਿਣਤੀ ਓਨੀ ਹੀ ਵੱਧਦੀ ਰਹੀ ਤੇ ਹੁਣ ਉਹ ਖੜ੍ਹਾ ਸੀ ਇੱਕ ਬਣਿਆ ਫੱਬਿਆ ਹਰਾ ਰੁੱਖ ਅਰਜਨ ਦਾ। ਪਰ ਅਜੇ ਵੀ ਦੋ ਕੁ ਪੁਰਾਣੇ ਸੁੱਕੇ ਪੱਤੇ ਇਹਨਾਂ ਨਵਿਆਂ ਪੱਤਿਆਂ ਵਿੱਚ ਢੀਠ ਬਣੇ ਲਮਕ ਰਹੇ ਸੀ। ਮੈਂ ਸੋਚਿਆ, ਇਹਨਾਂ ਦੀ ਕਿਸਮਤ 'ਚ ਸ਼ਾਇਦ ਲਿਖਿਆ ਸੀ ਇਸ ਬਦਲਾਵ ਨੂੰ ਵੇਖਣਾ। ਨਵੇਂ ਪੱਤੇ ਖੌਰੇ ਇਹਨਾਂ ਦੇ ਸੰਘਰਸ਼ ਨੂੰ ਨਾ ਗੌਲਣ, ਪਰ ਇਹ ਪੁਰਾਣੇ ਪੱਤੇ ਧਰਤੀ ਤੇ ਡਿੱਗ ਕੇ, ਧਰਤੀ 'ਚ ਰਲ ਕੇ ਖਾਦ ਦਾ ਕੰਮ ਕਰਦੇ ਨੇ, ਤਾਂ ਜੋ ਮੌਸਮ ਬਦਲਣ ਨਾਲ ਬਹਾਰ ਫਿਰ ਆ ਸਕੇ। ਇਹੀ ਕੁਦਰਤ ਦਾ ਦਸਤੂਰ ਹੈ ਤੇ ਬਦਲਾਵ ਦਾ ਫਲਸਫਾ, ਬਦਲਾਵ ਦਾ ਫਲਸਫਾ।